ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਵਾ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਨਾਰਮਲ ਰੇਟ ਹੁੰਦੇ ਵੀਰ ਜੀ ਉਹਨਾਂ ਦੇ। ਤੇ ਇੱਕ ਆ ਗੱਭਣ ਆ ਮੱਝ ਤੇ ਇੱਕ ਆ ਸੂਈ ਸਵਾਈ ਆ। ਤੇ ਬਾਕੀ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਹਾਂਜੀ, ਬਸ ਠੀਕ, ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
98147 99325।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਪਹਿਲਾਂ ਸੂਈ ਵਿਖਾ ਦਈਏ।
ਪਹਿਲਾਂ ਸੂਈ ਦਿਖਾ ਲਓ, ਕੋਈ ਨਹੀਂ।
ਬੱਚਾ ਕੀ ਜੇ ਤੇ ਮਗਰ?
ਕੱਟਾ ਜੋ ਮਗਰ।
ਮਗਰ ਕੱਟਾ ਹੈ। ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ?
ਹਾਂਜੀ, ਸੂਈ ਨੂੰ ਆ ਲਾ ਲਓ ਕੋਈ ਮਹੀਨਾ ਹੋ ਗਿਆ ਉਹ ਜਾਂ ਕੋਈ 2-4 ਦਿਨ ਉੱਪਰ ਹੋਣਗੇ।
ਚਲੋ ਮਹੀਨੇ ਤੋਂ ਬਾਹਰ ਵੀ ਹੋ ਸਕਦਾ ਵਾ, ਤੇ ਜੋ ਤੁਹਾਡੇ ਸਾਹਮਣੇ ਹੀ ਆ ਬੱਚਾ।
ਹਾਂ, ਬਾਹਰ ਵੀ ਹੋ ਸਕਦਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ ਮਗਰ?
ਦੁੱਧ ਵੀਰ ਜੀ ਇਹਦੇ ਕੋਲ 9 ਕਿਲੋ ਆ।
ਤਿਆਰ ਬਿਲਕੁਲ?
ਬਿਲਕੁਲ ਤਿਆਰ ਆ। ਸਾਡੇ ਕੋਲ ਕੋਈ ਦੋ ਡੰਗ ਚੋ ਖੜੇ।
ਅੱਛਾ, ਠੀਕ ਆ,
ਹਾਂਜੀ, ਬਾਕੀ ਸਾਡੇ ਘਰ ਦੀ ਗਰੰਟੀ, ਆਪਾਂ ਕਿਸੇ ਦੇ ਘਰ ਦੀ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣਾ ਇੱਥੇ ਤਸੱਲੀ ਕਰਕੇ ਖੜੇ ਕੋਈ ਵੀਰ।
ਇੱਥੇ ਆਪਣਾ ਨਾ ਚੋ ਕੇ ਖੜਾ, ਤੇ ਬਾਕੀ ਉਤਨਾ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ।
ਬੜੀ ਚੰਗੀ ਜੋ ਮੈਂ ਇਹਦੇ ਕੱਦ ਵੇਖੋ ਕੰਨਾਂ ਦੇ।
ਖੋਲੋ ਹਾਂ, ਤੋਰ ਕੇ ਕਰੀ ਨੂੰ।
ਹਾਂਜੀ, ਵਜਨ ਬੜਾ ਚੰਗਾ। ਮੈਂ ਸਾਂਭੀ ਕਿਸੇ ਨੇ ਚੰਗੀ ਆ।
ਸਾਂਭੀ ਸੁੰਭੀ ਚੰਗੀ ਆ ਉਤਰਾ।
ਹਾਂਜੀ,
ਬੱਚੇ ਤਾਂ ਥੋੜਾ ਜਿਹਾ ਵੱਧ ਕਰਦੀ ਆ, ਤਾਂ ਹੀ ਬੱਚਾ ਵੀ ਗਾੜੀ ਬੰਨਿਆ ਸੀ ਉਹਨੇ।
ਬੱਚੇ ਦਾ ਬਹੁਤ ਤੋਰ ਮਾੜੀ ਤੋਰ ਦੇ ਫਿਰ ਦੁਬਾਰਾ
ਤੋਰ ਦੇ ਕਰੀ ਉਧਰ ਨੂੰ ਵਿੱਚ।
ਐ ਹੁੰਦਾ ਜਾ ਤੂੰ ਜਾ।
ਬਾਕੀ ਪਿੱਠ ਪੁੜੇ ਤਾਂ ਦੇਖ ਸਕਦੇ ਚੰਗੀ ਆ। ਇੱਕ ਵਾਰੀ ਸਿੱਧੀ ਲਾਈ ਆ ਵੀਰ ਜੀ ਪੂਰੀ। ਬਾਕੀ ਆ ਥੱਲਿਓਂ ਦੇਖ ਸਕਦੇ ਜੇ ਇੱਕ ਦੀ ਚੰਗੀ ਬਣੀ ਆ। ਲੈ ਜਾਓ ਬੰਦ।
ਬਾਈ ਬਹੁਤ ਚੰਗੀ ਆ।
ਬਾਕੀ ਜਿੰਨੀ ਵੀ ਆ ਸਫਾਈ ਚ ਆ। ਆਹ ਦੇਖ ਸਕਦੇ ਹਵਾਨਾ ਥੱਲੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਤੇ ਮੁੱਲ ਫਿਰ ਇਹਦਾ ਜਾਇਜ਼ ਆ
ਮੁੱਲ ਵੇਖ ਲਓ ਹੁਣ, ਚਲੋ ਸੂਈ ਹੈ, ਚਲੋ ਮਹੀਨੇ ਡੇਢ ਮਹੀਨੇ ਦੀ, ਜੇ ਤੇ ਤਾਜ਼ੀ ਹੁੰਦੀ ਫਿਰ ਤੇ 70 ਦੀ ਮੈਂ ਸੀ, ਤੇ 60 ਦੀ ਦੇ ਦਈਏ।
ਕਰ ਦਈਏ ਵਿੱਚੋਂ ਛੋਟ ਛਾੜ।
ਮੈਂ ਬੜੀ ਚੰਗੀ ਜੋ, ਵੇਖੋ ਕੱਦ ਵਜਨ ਕਿੰਨਾ।
ਵਾਹਵਾ ਦਿਨਾਂ ਬਾਅਦ ਹੁਣ ਆਏ ਆ ਤੁਹਾਡੇ ਕੋਲ।
ਚਲੋ ਉਹ ਤੇ ਤੁਹਾਡੀ ਗੱਲ ਠੀਕ ਹੈ। ਚਲੋ 2000 ਹੋਰ ਘੱਟ ਕਰ ਲਓ, 58,000 ਦੀ।
ਕਿੰਨੇ ਕਿੰਨੇ ਦੀ? 58 ਦੀ? ਨਹੀਂ, ਫਿਰ ਦੋ ਨਾ ਕਰੀਏ, ਥੋੜਾ ਕੁ ਹੋਰ ਕਰ ਦਈਏ,
ਹਾਂਜੀ, ਚਲੋ ਹਜ਼ਾਰ ਹੋਰ ਛੱਡ ਦਿੰਦੇ। ਮੈਂ ਬੜੀ ਚੰਗੀ ਜੋ।
ਥੋੜਾ ਕੁ ਹੋਰ ਕਰ ਦਈਏ,
ਚਲੋ ਕੋਈ ਨਹੀਂ, ਕਰਾ ਲਓ ਤੁਸੀਂ ਮਾਨ ਜਿੰਨਾ ਕਰਾਉਣਾ।
ਪੂਰੇ 55 ਦੀ ਦੇ ਦਈਏ ਫਿਰ।
ਚਲੋ ਕੋਈ ਨਹੀਂ, ਬਸ ਇਹ 'ਚ ਹੁਣ ਛੋਟ ਛਾਟ ਹੀ ਹੋਣੀ ਜੋ ਮੇਰਾ ਵੀਰ ਕੋ ਜ਼ਿਆਦਾ ਨਾ ਕੋ ਆਖੇ।
ਠੀਕ ਆ, ਠੀਕ ਆ।
ਹਾਂਜੀ, ਮੈਂ ਬੜੀ ਚੰਗੀ ਜੋ।
ਬਾਕੀ ਉਤਰ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਵਜਨ ਵਜਨ ਚੰਗਾ ਮੈਂ ਦਾ।
ਠੀਕ ਆ।
ਹਾਂਜੀ
ਤੇ ਹੁਣ ਇੱਕ ਆ ਮੱਝ ਗੱਭਣ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਗੱਭਣ ਦੇ ਵਿੱਚ ਜੀ, ਇਹ ਵੀ ਦੁੱਧ ਗੱਭਣ ਦਾ, ਚਲੋ ਜੀ ਆਪਣੀ ਸੇਵਾ ਦਾ ਦੁੱਧ ਜੋ ਤੇ ਆਪਾਂ ਕੜੀ ਚੋ ਕੇ ਵੇਖੀ, ਬਾਕੀ ਮਗਰਲੇ ਘਰ ਵਾਲੇ ਦੱਸਦੇ ਵੀ ਅਸੀਂ 9-10 ਕਿਲੋ ਆਰਾਮ ਨਾਲ ਚੋਈ ਜਾਂਦੇ ਹਾਂ।
ਹਾਂਜੀ, ਅੱਛਾ,
ਹਾਂਜੀ, ਬਾਕੀ ਵੇਖੋ ਥਾਣ ਵਾਨੇ ਦੀ ਚੰਗੀ ਹੈ।
ਤੋਰੋ ਫਿਰ ਇਹਨੂੰ ਵੀ। ਬਾਕੀ ਥੱਲਿਓਂ ਚੰਗੀ ਭਰਨ ਦੀ ਆ।
ਹਾਂਜੀ, ਅਜੇ 2-4 ਦਿਨ ਨਹੀਂ ਸੁੰਦੀ ਮੈਂ, ਚੰਗੀ ਬਣ ਜਾਣੀ ਹੈ।
ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਸਾਰਾ ਸਿਆਲ ਦੁੱਧ ਚਲੋ ਚੰਗਾ ਚਵਾਈ ਜਾਊਗੀ। ਲੈ ਜਾਓ ਬੰਦ ਵੀਰ ਜੀ। ਤੇ ਆਹ ਹਵਾਨਾ ਇਹਦਾ ਪਿੱਛੇ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ ਲਾਗੇ ਦਾ।
ਬਹਾਨਾ ਤੇ ਹਰਪ੍ਰੀਤ ਜੀ ਪੂਰਾ ਵੇਖੋ ਗਾਈਆਂ ਵਾਂਗ ਬਣਾਇਆ ਮੈਂ ਨੇ, ਲੈ ਗਾਈਆਂ ਇਹਦੇ।
ਹਾਂਜੀ, ਇਹਦਾ ਫਿਰ ਮੁੱਲ
ਵੇਖ ਲਓ, ਮੈਂ ਦੇ ਹਿਸਾਬ ਨਾਲ ਤੇ ਬਾਜ਼ਾਰ ਜਿੱਦਾਂ ਦਾ, ਮੈਂ ਤਾਂ ਨਾ 60 ਦੀ ਦੇ ਦੀ।
ਨਹੀਂ 60 ਦੀ ਨਾ ਦਈਏ,
ਹਾਂਜੀ, ਮੈਂ ਚੰਗੀ ਜੋ।
ਜੇ ਅੱਜ ਹੀ ਗੱਲ ਕਰ ਦਈਏ ਫਿਰ
ਚਲੋ ਪੂਰੇ 55 ਦੀ ਦੇ ਦਈਏ, ਮੈਂ ਬੜੀ ਚੰਗੀ ਹੈ।
ਪੂਰੇ 55 ਦੀ ਵੀ ਨਾ ਦਈਏ, ਹੋਰ ਕਰ ਦਈਏ ਮਾਨ ਵਿੱਚ,
ਚਲ ਯਾਰ ਹੋਰ ਛਡਾ ਲਓ, ਕੋਈ ਨਹੀਂ।
ਹਜ਼ਾਰ ਹਜ਼ੂਰ ਨਾ ਛੱਡੀਏ, ਇੱਕੋ ਵਾਰੀ ਛਾਲ ਮਾਰੋ ਪੂਰੀ।
ਹਾਂਜੀ, ਚਲੋ ਕੋਈ ਨਹੀਂ, ਆਪ ਤੁਸੀਂ ਕਰਾ ਲਓ ਮਾਨ, ਬਾਕੀ ਜਾਇਜ਼ ਰੱਖਿਓ ਕੰਮ ਜਾਇਜ਼।
ਜਾਇਜ਼ ਹੀ ਕਰ ਦਈਏ ਫਿਰ,
ਹਾਂਜੀ, ਬਹੁਤਾ ਨਾ ਸਾਡੇ ਨਾਲ ਨਜਾਇਜ਼ ਕਰ ਦਿਓ ਕਦੇ।
ਕੋਈ ਨਹੀਂ ਫਿਰ ਜਾਣ ਦੀ ਪੂਰੇ 50 ਦੀ।
50 ਦੀ ਫਿਰ ਬਹੁਤਾ ਧੱਕਾ ਹੋ ਜਾਣਾ ਜੋ।
ਨਹੀਂ ਧੱਕਾ ਨਹੀਂ ਹੁੰਦਾ, ਅੱਗੇ ਇੰਨੇ ਦਿਨਾਂ ਬਾਅਦ ਆਏ ਆ ਤੇ।
ਚਲੋ ਠੀਕ ਜੇ ਤੁਸੀਂ ਆਤਾ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਜੇ ਕੋਈ ਜੋੜੀ ਪਾ ਲੂਗਾ ਤੇ ਫਿਰ ਮਾਨਤਾਨ ਹੋਰ ਕਰ ਦੋਗੇ ਮੌਕੇ ਤੇ, ਥੋੜਾ ਬਹੁਤਾ ਕਰ ਦੋਗੇ ਮੌਕੇ ਤੇ?
ਨਹੀਂ ਹੋਰ ਨਾ ਹੁਣ ਕਰਾਓ ਫਿਰ, ਚਲੋ ਛੋਟ ਛਾਟ ਕਰ ਦਾਂਗੇ, ਕੋਈ ਨਹੀਂ।
ਚਲ ਛੋਟ ਛਾਟ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਕਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਬਾਕੀ ਮੱਝਾਂ ਬੜੀਆਂ ਚੰਗੀਆਂ ਨੇ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।